ਸਤਿ ਸ਼੍ਰੀ ਅਕਾਲ ਦੋਸਤੋ, ਹਰਭਜਨ ਮਾਨ ਇੱਕ ਪਰਿਵਾਰਕ ਸਿੰਗਰ ਨੇ, ਉਹ ਗਾਇਕ ਨੇ ਜਿਨ੍ਹਾਂ ਦੇ ਗੀਤਾਂ ਨੂੰ ਅਕਸਰ ਲੋਕ ਪਰਿਵਾਰਾਂ ਦੇ ਵਿੱਚ ਬਹਿ ਕੇ ਸੁਣ ਸਕਦੇ ਨੇ ਤੇ ਪਰਿਵਾਰਾਂ ਦੇ ਜੋ ਪ੍ਰੋਗਰਾਮ ਹੁੰਦੇ ਨੇ ਉਹਨਾਂ ਦੇ ਵਿੱਚ ਵੀ ਲੋਕ ਬਹੁਤ ਹੀ ਹਸੀ ਖੁਸ਼ੀ ਅਤੇ ਬਹੁਤ ਹੀ ਚਾਵਾਂ ਦੇ ਨਾਲ ਹਰਭਜਨ ਮਾਨ ਨੂੰ ਆਪਣੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਬੁਲਾਉਂਦੇ ਨੇ ਤੇ ਵੱਡੇ ਕਲਾਕਾਰ ਵੀ ਇੰਝ ਹੀ ਕਰਦੇ ਨੇ। ਪਰ ਕੀ ਹੋਵੇ ਜੇਕਰ ਇਸ ਲੋਕਾਂ ਦੇ ਮਨਾਂ ਦੇ ਵਿੱਚ, ਲੋਕਾਂ ਦੇ ਚਿਹਰਿਆਂ 'ਤੇ ਖੁਸ਼ੀ ਦੇਣ ਵਾਲੇ ਹਰਭਜਨ ਮਾਨ ਨੂੰ ਹੀ ਕੋਈ ਦੁੱਖ ਦੇਵੇ। ਅਜਿਹਾ ਹੀ ਹੋਇਆ ਪਿਛਲੇ ਦਿਨੀ ਜਦੋਂ ਇੱਕ ਦੋ ਕੁਝ YouTube channels ਅਤੇ ਕੁਝ Facebook pages ਵੱਲੋਂ ਹਰਭਜਨ ਮਾਨ ਦੀ ਧੀ ਬਾਰੇ ਕੁਝ ਗਲਤ ਬਿਨਾਂ ਕਿਸੇ ਪ੍ਰਮਾਣਿਕਤਾ ਤੋਂ ਪਬਲਿਕ ਕੀਤਾ ਗਿਆ, ਜਿਸ ਦੇ ਵਿੱਚ ਕਿਹਾ ਗਿਆ ਕਿ ਹਰਭਜਨ ਮਾਨ ਦੀ ਧੀ ਵੱਲੋਂ ਇੱਕ ਕਾਲੇ ਨਾਲ ਵਿਆਹ ਕਰਵਾ ਲਿਆ ਗਿਆ ਹੈ, ਜਿਸ ਤੋਂ ਬਾਅਦ ਹਰਭਜਨ ਮਾਨ ਕਾਫੀ ਜ਼ਿਆਦਾ ਇਸ ਤੋਂ ਨਾਰਾਜ਼ ਵੀ ਹੋਏ। ਇਸ ਝੂਠ ਦੇ ਕਰਕੇ ਉਹਨਾਂ ਦੇ ਮਨ ਨੂੰ ਕਾਫੀ ਜ਼ਿਆਦਾ ਠੇਸ ਵੀ ਪਹੁੰਚੀ ਤੇ ਹੁਣ ਇਹਨਾਂ news ਚੈਨਲਸ ਦੇ ਖਿਲਾਫ ਉਹਨਾਂ ਵੱਲੋਂ ਐਕਸ਼ਨ ਲਿਆ ਗਿਆ, ਉਹਨਾਂ 'ਤੇ ਕਾਰਵਾਈ ਕੀਤੀ ਗਈ ਹੈ ਅਤੇ ਝੂਠ ਫੈਲਾਉਣ ਵਾਲੇ ਇਹ YouTube channel ਅਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਹੁਣ ਵੱਡੀ ਮੁਸੀਬਤ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਹਰਭਜਨ ਮਾਨ ਨੇ ਆਪਣੇ ਵਕੀਲ ਦੁਆਰਾ ਇਹਨਾਂ 'ਤੇ ਡੈਫਾਮੇਸ਼ਨ ਦਾ ਕੇਸ ਦਰਜ ਕਰਵਾਇਆ ਗਿਆ ਹੈ ਤੇ ਉੱਥੇ ਹੀ ਕੁਝ ਸ਼ਰਤਾਂ ਦੇ ਤਹਿਤ ਇਹਨਾਂ ਨੂੰ ਕੁਝ ਚੇਤਾਵਨੀ ਵੀ ਦਿੱਤੀ ਗਈ ਹੈ, ਜਿਸ ਦੇ ਵਿੱਚ ਆਉਣ ਵਾਲੇ 24 ਘੰਟੇ ਦੇ ਵਿੱਚ ਆਪਣੀ ਆਇਡੈਂਟੀਟੀ ਸ਼ੋਅ ਕਰਨ, ਨਾਲ ਹੀ ਬਿਨਾਂ ਕਿਸੇ ਸ਼ਰਤ ਤੋਂ ਲੋਕਾਂ ਦੇ ਸਾਹਮਣੇ ਮਾਫੀ ਮੰਗਣ ਅਤੇ ਅਜਿਹੀਆਂ ਝੂਠ ਫੈਲਾਉਣ ਵਾਲੀਆਂ ਵੀਡੀਓਜ਼ ਡਿਲੀਟ ਕਰਨ ਬਾਰੇ ਵੀ ਕਿਹਾ ਗਿਆ ਹੈ। ਤੇ ਤੁਹਾਨੂੰ ਕੀ ਲੱਗਦਾ ਅਜਿਹੇ ਲੋਕਾਂ 'ਤੇ ਕੀ ਤੁਹਾਨੂੰ ਲੱਗਦਾ ਹੋਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੋ ਕਿ ਇਸ ਤਰ੍ਹਾਂ ਕਿਸੇ ਧੀ ਭੈਣ ਬਾਰੇ ਗਲਤ ਜੋ ਖਬਰ ਫੈਲਾਉਂਦੇ ਹਨ ਬਿਨਾਂ ਕਿਸੇ ਪ੍ਰਮਾਣਿਕਤਾ ਤੋਂ, ਬਿਨਾਂ ਕਿਸੇ ਸਪਸ਼ਟੀਕਰਨ ਤੋਂ? ਕੀ ਕਹਿਣਾ ਤੁਹਾਡਾ, ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਹਰਭਜਨ ਮਾਨ ਦੀ ਵਾਇਰਲ ਹੋ ਰਹੀ ਇੱਕ ਪੁਰਾਣੀ ਵੀਡੀਓ।
ਮਿਹਰਬਾਨੀ।
ਅਸੀਂ ਦੋ ਵੀ, ਇੱਕ ਤਾਂ ਵੀਰ ਜੀ ਆਉਂਦੇ, ਇੱਕ ਮੈਂ। ਤੁਹਾਡਾ ਪ੍ਰੋਗਰਾਮ ਬਹੁਤ ਜ਼ਿਆਦਾ ਹੀ ਪਸੰਦ ਕਰਦੇ ਆ।
ਅਸੀਂ ਤਾਂ ਜੀ ਗੁੱਡੀਆਂ ਦੇ ਵਿਆਹ ਕਰੇ ਆ, ਆਪਣੀ ਉਹ ਲਵਾਈ ਹੈ ਜੀ ਗੁੱਡੀਆਂ ਦੇ ਵਿਆਹਾਂ 'ਚ। ਸਾਨੂੰ ਤਾਂ ਉਹੀ ਸੁਣਾ ਦਿਓ।
ਠੀਕ ਠਾਕ ਆ, ਸੁੱਖੀ ਵਸਦੀਆਂ?
ਹਾਂਜੀ, ਵਧੀਆ ਜੀ, ਵਧੀਆ।
ਹਾਂ, ਕੁੜੀਆਂ ਧੀਆਂ ਸੌਖੀਆਂ ਵਸਦੀਆਂ ਹੋਣ ਤਾਂ ਬੰਦੇ ਦਾ ਮਨ ਖੁਸ਼ ਰਹਿੰਦਾ।
ਹਾਂ
ਇਧਰਲੇ ਪਾਸੇ।
ਧੀਆਂ ਦੀ ਤਕਲੀਫ ਬੰਦੇ ਨੂੰ ਸਭ ਤੋਂ ਵੱਧ ਹੁੰਦੀ ਹੈ।
ਆਇਆ ਸਰ, ਆ ਜਾਓ, ਆ ਜਾਓ, ਕਰ ਦਿਓ।
ਮੇਲੇ ਸੁਣਿਆ ਗਾਣਾ?
ਹਾਂਜੀ ਹਾਂਜੀ।
ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਜ਼ਿੰਦਗੀ ਤੋਂ ਲੰਮੇ ਤੇਰੇ ਝਗੜੇ ਝਮੇਲੇ। ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ।
ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਰੋਣਾ ਪੱਲੇ ਪੈ ਜੂਗਾ ਜੇ ਆਵੇਂਗਾ ਕਵੇਲੇ। ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਸ਼ਿਕਵੇ ਸ਼ਿਕਾਇਤਾਂ ਨਾਲ ਦੱਬ ਲਿਆ ਪਿਆਰ ਨੂੰ, ਭੁੱਲ ਗਏ ਓ ਸੋਹਣਿਓ ਕਿਉਂ ਦਿਲਾਂ ਦੇ ਵਪਾਰ ਨੂੰ। ਹੱਥਾਂ ਦੀ ਇਹ ਮੈਲ ਧੰਮੀ ਛੱਡ ਪੈਸੇ ਧੇਲੇ। ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਜਿਉਂਦਿਆਂ ਦੇ ਮੇਲੇ ਜਿਵੇਂ ਆਪਣੇ ਹੋ ਗਏ। ਬਹੁਤ ਆਨੰਦ ਆਇਆ ਜੀ ਅੱਜ। ਅਸੀਂ ਜਾਂਦੇ ਹੋਏ ਵੀ ਘੰਟਾ ਇੱਥੇ ਰੁਕ ਕੇ ਗਏ ਪ੍ਰੋਗਰਾਮ ਤੋਂ ਪਹਿਲਾਂ, ਤੇ ਹੁਣ ਫੇਰ ਤੁਹਾਨੂੰ ਦੇਖ ਲਓ ਆਪਾਂ ਮਿਲਣਾ ਸੀ।
ਦੋ ਕੁ ਟੱਪੇ ਜੀ ਉਸ ਦੇ ਸੁਣਾ ਦਿਓ।
ਬਾਬਲ ਮੇਰੀਆਂ ਗੁੱਡੀਆਂ।
ਮੈਂ ਛੱਡ ਚੱਲੀ ਦੇਸ ਬਗਾਨੇ।
ਉਹ ਅੱਛਾ। ਰੋਂਦੀ ਕੂੰਜ ਵਿਛੜ ਕੇ ਡਾਰੋਂ ਕਲਮ ਕੱਲੀ ਵੇ ਵੀਰਾ, ਤੇਰਾ ਕਰਕੇ ਦੇਸ਼ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ। ਤੇਰਾ ਕਰਕੇ ਦੇਸ਼ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ। ਰੋਂਦੀ ਕੂੰਜ ਵਿਛੜ ਕੇ ਡਾਰੋਂ ਕੱਲ ਮਕੱਲੀ ਵੇ ਵੀਰਾ, ਤੇਰਾ ਕਰਕੇ ਦੇਸ਼ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ। ਤੇਰਾ ਕਰਕੇ ਦੇਸ਼ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ। ਬਾਬਲ ਦੇ ਵੇਹੜੇ ਅੰਬੀ ਦਾ ਬੂਟਾ, ਅੰਬੀ ਨੂੰ ਬੂਰ ਪਿਆ, ਵਸਦਾ ਰਹੇ ਮੇਰੇ ਬਾਬਲ ਦਾ ਵੇਹੜਾ। ਧੀਆਂ ਦੀ ਇਹੀ ਦੁਆ, ਮੈਂ ਸਦਕੇ ਧੀਆਂ ਦੀ ਇਹੀ ਦੁਆ। ਚਲੋ ਦੇਖੋ ਫਿਰ ਲਾਤਾ ਅਖਾੜਾ ਤੁਹਾਡੇ ਕੋਲ ਆ ਕੇ। ਚੱਲੀਏ ਫਿਰ, ਹੋ ਗਿਆ ਫੋਟੋ ਵੀ।
ਹਾਂਜੀ, ਇਹਦਾ।